ਇਨਸਾਨ ਦੀ ਸਭ ਤੋਂ ਵੱਡੀ ਤਾਕਤ ਉਸ ਦਾ ਦਿਮਾਗ ਨਹੀਂ, ਕਲਪਨਾ ਹੈ। ਕਲਪਨਾ ਉਹ ਸਥਾਨ ਹੈ ਜਿੱਥੇ ਸੁਪਨੇ ਜਨਮ ਲੈਂਦੇ ਹਨ। ਹਰ ਖੋਜ, ਹਰ ਆਵਿਸ਼ਕਾਰ, ਹਰ ਕਾਮਯਾਬੀ ਸਭ ਤੋਂ ਪਹਿਲਾਂ ਕਿਸੇ ਦੀ ਕਲਪਨਾ ਵਿੱਚ ਹੀ ਪੈਦਾ ਹੋਈ ਸੀ। ਸਧਾਰਨ ਗਿਆਨ ਸਾਨੂੰ ਦੱਸਦਾ ਹੈ ਕਿ ਦੁਨੀਆ ਕੀ ਹੈ, ਪਰ ਕਲਪਨਾ ਸਾਨੂੰ ਦਿਖਾਉਂਦੀ ਹੈ ਕਿ ਦੁਨੀਆ ਕੀ ਬਣ ਸਕਦੀ ਹੈ। ਸਫਲ ਲੋਕਾਂ ਦਾ ਰਾਜ਼ ਇਹੀ ਹੈ, ਉਹਨਾਂ ਨੇ ਆਪਣੀ ਕਲਪਨਾ ਨੂੰ ਕਾਰਵਾਈ ਨਾਲ ਜੋੜਿਆ। ਸੁਪਨੇ ਆਪਣੇ ਆਪ ਸੱਚ ਨਹੀਂ ਹੁੰਦੇ, ਪਰ ਜਦੋਂ ਕਲਪਨਾ, ਵਿਸ਼ਵਾਸ ਅਤੇ ਮਿਹਨਤ ਇਕੱਠੇ ਹੋ ਜਾਂਦੇ ਹਨ, ਤਾਂ ਉਹ ਸੁਪਨਾ ਹਕੀਕਤ ਬਣ ਜਾਂਦਾ ਹੈ। ਇਸ ਲਈ ਆਪਣੇ ਮਨ ਨੂੰ ਹਮੇਸ਼ਾ ਖੁੱਲ੍ਹਾ ਰੱਖੋ, ਵੱਡਾ ਸੋਚੋ, ਵੱਖਰਾ ਸੋਚੋ। ਯਾਦ ਰੱਖੋ, ਕਲਪਨਾ ਹੀ ਉਹ ਦਰਵਾਜ਼ਾ ਹੈ ਜੋ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਲੈ ਕੇ ਜਾਂਦਾ ਹੈ।